ਮੇਰਾ ਨਾਮ ਅਜੇ ਕੁਮਾਰ ਹੈ ਜੀ, ਐਮਸੀ ਅਜੇ ਕੁਮਾਰ ਜੀ। ਜਗਤ ਜਨਨੀ mata Naina ਦੇਵੀ ਜੀ ਦੀ ਅਪਾਰ ਕਿਰਪਾ ਦੇ ਨਾਲ ਸ਼ਹਿਰ ਧਨੌਲਾ ਦੀ ਚੜ੍ਹਦੀ ਕਲਾ ਦੇ ਲਈ ਅਸੀਂ ਹਰੇਕ ਸਾਲ ਮਹਾਮਾਈ ਦੇ ਦਰਬਾਰ ਦੇ ਉੱਤੇ ਲੰਗਰ ਲਾਉਂਦੇ ਆ। ਇਸ ਵਾਰ ਸਾਡਾ ਜਿਹੜਾ 36ਵਾਂ ਲੰਗਰ ਹੈ, ਜਿਹੜਾ ਧਨੌਲੇ ਦੇ ਸ਼ਹਿਰ ਦੀ ਸੁੱਖ ਸ਼ਾਂਤੀ ਲਈ ਹਰੇਕ ਬੰਦੇ ਨੇ ਇਹਦੇ ਵਿੱਚ ਜਿਹੜਾ ਸਹਿਯੋਗ ਪਾਇਆ ਹੈ, ਉਸ ਸਹਿਯੋਗ ਨੂੰ ਲੈ ਕੇ ਅਸੀਂ ਮਹਾਮਾਈ ਦੇ ਦਰਬਾਰ ਦੇ ਉੱਤੇ ਚੱਲੇ ਹਾਂ। ਮਹਾਮਾਈ ਨੂੰ ਇਹੀ ਅਰਦਾਸ ਬੇਨਤੀਆਂ ਨੇ ਵੀ ਸਾਡਾ ਜਿਹੜਾ ਸ਼ਹਿਰ ਹੈ, ਇਹਦੀ ਵਪਾਰ, ਕਿਸਾਨੀ ਤੇ ਮਜ਼ਦੂਰੀ ਹਮੇਸ਼ਾ ਕਾਇਮ ਰੱਖੀਂ ਔਰ ਜਿਹੜੇ ਝੰਡੇ ਨੇ ਧਨੌਲੇ ਸ਼ਹਿਰ ਦੇ ਉੱਤੇ ਚਰਨਾਂ ਦੇ ਵਿੱਚ ਝੂਲਦੇ ਰਹਿਣ ਤੇ ਇਸ ਤਰ੍ਹਾਂ ਹੀ ਅਸੀਂ ਜਿਹੜੇ ਹੈਗੇ ਨੇ ਲੰਗਰ ਲਗਾਉਂਦੇ ਰਹੀਏ। ਅਤੇ ਮਾਤਾ ਰਾਣੀ ਨੂੰ ਅਰਦਾਸ ਬੇਨਤੀਆਂ ਇਹ ਨੇ ਵੀ ਸਾਡਾ ਜਿਹੜਾ ਧਨੌਲਾ ਸ਼ਹਿਰ ਹੈ ਹਮੇਸ਼ਾ ਚੜ੍ਹਦੀਆਂ ਕਲਾ ਦੇ ਵਿੱਚ ਰਹੇ ਤੇ ਤੇਰੇ ਨਾਮ ਦੇ ਲੰਗਰ ਨੇ ਜਿਹੜੇ ਲੱਗਦੇ ਰਹਿਣ। 36ਵਾਂ ਸਾਲਾਨਾ ਜਿਹੜਾ ਲੰਗਰ ਅਸੀਂ ਉੱਥੇ ਮਹਾਮਾਈ ਦੇ ਦਰਬਾਰ ਤੇ ਲਾਉਣ ਜਾ ਰਹੇ ਹਾਂ ਜੀ। ਵਿੱਚ ਚਾਰ ਟਰੱਕ ਜਿਹੜੇ ਹੈਗੇ ਨੇ ਜੀ ਅਸੀਂ ਰਵਾਨਾ ਕਰਨ ਜਾ ਰਹੇ ਹਾਂ। ਸਵੇਰੇ ਅਰਲੀ ਮਾਰਨਿੰਗ ਜਿਹੜਾ ਹੈਗਾ ਇਹ ਭੰਡਾਰਾ ਉੱਥੇ ਪਹੁੰਚੂਗਾ ਨੈਣਾ ਦੇਵੀ ਜੀ। ਇਹ ਜੀ 2 ਤਰੀਕ ਤੋਂ ਲੈ ਕੇ 14 ਤਰੀਕ ਤੱਕ ਉੱਥੇ ਭੰਡਾਰੇ ਨੇ ਜਿਹੜੇ ਮਹਾਮਾਈ ਦੇ ਦਰਬਾਰ ਦੇ ਉੱਤੇ ਚੱਲਣੇ ਨੇ। ਔਰ ਕੱਲ੍ਹ ਨੂੰ ਅਸੀਂ ਸ਼੍ਰੀ ਦੁਰਗਾ ਭਜਨ ਮੰਡਲੀ ਧਨੌਲਾ ਵੱਲੋਂ ਮਹਾਮਾਈ ਦਾ ਜਿਹੜਾ 59ਵਾਂ ਝੰਡਾ ਹੈ, ਉਹ ਵੀ ਸ਼ਹਿਰ ਧਨੌਲੇ ਦੀ ਸੁੱਖ ਸ਼ਾਂਤੀ ਦੇ ਲਈ ਕੱਢਣ ਜਾ ਰਹੇ ਹਾਂ। ਸ਼੍ਰੀ ਦੁਰਗਾ ਭਜਨ ਮੰਡਲੀ ਧਨੌਲਾ ਵੱਲੋਂ ਜੀ ਇੱਕ ਵਿਸ਼ੇਸ਼ ਸਹਿਯੋਗ ਹੈ ਜਿਹੜਾ ਇਸ ਲੰਗਰ ਨੂੰ ਦਿੱਤਾ ਜਾ ਰਿਹਾ ਹੈ। ਸ਼੍ਰੀ ਦੁਰਗਾ ਭਜਨ ਮੰਡਲੀ ਜਿਹੜੇ ਵੀ ਸਾਡੇ ਇੱਥੇ ਮੈਂਬਰ ਸਾਹਿਬਾਨ, ਸਾਡੇ ਸਤਿਕਾਰਯੋਗ ਅੰਕਲ ਜੀ ਬਾਬੂ ਰਮੇਸ਼ਰ ਦਾਸ ਜੀ, ਬਾਬੂ ਵਿਜੇ ਕੁਮਾਰ ਜੀ, ਬਾਬੂ ਧਰਮਪਾਲ ਜੀ, ਸ਼੍ਰੀ ਜੀਵਨ ਕੁਮਾਰ ਜੀ, ਰੱਬ ਜੀ ਅਤੇ ਸਮੁੱਚੀ ਸਾਡੀ ਜਿਹੜੀ ਮੰਡਲੀ ਹੈ ਅੱਜ ਇੱਥੇ ਮੌਜੂਦ ਹੈ। ਅਸੀਂ ਰਾਤ ਨੂੰ ਮਹਾਮਾਈ ਦੀ ਸ਼ਕਤੀ ਦੇ ਨਾਲ, ਅਪਾਰ ਸ਼ਕਤੀ ਦੇ ਨਾਲ ਘਰਾਂ ਦੇ ਵਿੱਚ ਜਾਗਰਣ ਕਰਕੇ ਜੋ ਵੀ ਤਿਲ ਫੁੱਲ ਇਕੱਠਾ ਹੁੰਦਾ ਹੈ ਧਾਰਮਿਕ ਤੇ ਸਮਾਜਿਕ ਕੰਮਾਂ ਦੇ ਵਿੱਚ ਲਾਉਣੇ ਆ। ਅੱਜ ਇਸ ਲੰਗਰ ਵਾਸਤੇ ਅਸੀਂ ਆਪਣੀ ਮੰਡਲੀ ਵੱਲੋਂ ਕੁਝ ਸਹਿਯੋਗ ਇਹਨਾਂ ਨੂੰ ਭੇਟ ਕਰ ਰਹੇ ਹਾਂ। ਮਹਾਮਾਈ ਹਮੇਸ਼ਾ ਇਸ ਤਰ੍ਹਾਂ ਹੀ ਸਾਨੂੰ ਤਾਕਤ ਬਖਸ਼ੇ, ਇਸ ਤਰ੍ਹਾਂ ਹੀ ਅਸੀਂ ਜਿਹੜੇ ਲੰਗਰ ਦੇ ਵਿੱਚ, ਧਾਰਮਿਕ ਕੰਮਾਂ ਦੇ ਵਿੱਚ ਸਹਿਯੋਗ ਪਾਉਂਦੇ ਰਹੀਏ। ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।